नमस्कार, आप देख रहे हो Pathankot Media। बता दें कि कल होने वाले लोकसभा चुनाव के लिए पठानकोट प्रशासन द्वारा तैयारियां पूरी कर ली गई हैं। पठानकोट में कुल 568 पोलिंग स्टेशन बनाए गए हैं, जिन पर सुरक्षा के पुख्ता प्रबंध किए गए हैं। इसके अलावा सभी पोलिंग स्टेशन पर वेबकास्टिंग की जा रही है और कंट्रोल बनाया गया है, जहां पर सभी तरह की जानकारी प्रशासन के आला अधिकारियों के सामने रहेंगी। इसके अलावा पोलिंग पार्टियां बनाई गई हैं, जो पूरे जिले में नज़र रखेंगी। हिमाचल प्रदेश और जम्मू कश्मीर के साथ लगती सीमाओं पर स्पेशल नाकाबंदी की गई है और चेकिंग की जा रही है, ताकि किसी भी तरह का लीकर या कैश ट्रांसपोर्ट ना हो सके। डिप्टी कमिश्नर पठानकोट आदित्य उप्पल द्वारा यह जानकारी मीडिया को साझी की गई है। बने रहो हमारे साथ और देखते रहो Pathankot Media।
ਦੇਖੋ, ਕੱਲ ਦੇ ਚੁਣਾਵ ਨੂੰ ਲੈ ਕੇ ਪਠਾਨਕੋਟ ਦੇ ਵਿੱਚ ਪੂਰੀ ਤਿਆਰੀ ਹੈ। ਸਾਡੇ 568 ਪੋਲਿੰਗ ਸਟੇਸ਼ਨਸ ਨੇ ਪੂਰੇ ਜ਼ਿਲ੍ਹੇ ਦੇ ਵਿੱਚ, ਜਿਨ੍ਹਾਂ ਦੇ ਵਿੱਚ ਪ੍ਰੋਪਰ ਅਰੇਂਜਮੈਂਟ ਕੀਤਾ ਗਿਆ ਹੈ ਵੋਟਰਸ ਦੇ ਲਈ। ਤੇ ਉੱਥੇ ਕਿਉਂਕਿ ਗਰਮੀ ਹੈਗੀ ਹੈ, ਉਹਦੇ ਲਈ ਅਸੀਂ ਉੱਥੇ ਸ਼ੇਡ ਦਾ ਇੰਤਜ਼ਾਮ ਕੀਤਾ ਹੈ, ਪੰਖਿਆਂ ਦਾ ਇੰਤਜ਼ਾਮ ਕੀਤਾ ਹੈ ਤੇ ਅਸੀਂ ਕੂਲਰ ਵੀ ਇੰਸਟਾਲ ਕੀਤੇ ਹੈ, ਸੋ that ਕਿਊ ਦੇ ਵਿੱਚ ਵੀ ਤੁਹਾਨੂੰ ਕਿਸੇ ਵੀ ਤਰੀਕੇ ਦੀ ਗਰਮੀ ਦਾ ਨਾ ਲੱਗੇ। ਐਂਡ ਉਸ ਤੋਂ ਇਲਾਵਾ ਅਸੀਂ ਛਬੀਲ ਦਾ ਉੱਥੇ ਇੰਤਜ਼ਾਮ ਕੀਤਾ ਹੈ, ਜਿੱਥੇ ਰੂਹ ਅਫਜ਼ਾ ਬਣਾ ਕੇ ਜਿਹੜੇ ਵੋਟ ਪਾਉਣ ਆ ਰਹੇ ਹੈ, ਉਹਨਾਂ ਨੂੰ ਪਵਾਇਆ ਜਾਏਗਾ, ਸੋ that ਕਿਸੇ ਨੂੰ ਵੀ ਕਿਸੇ ਤਰੀਕੇ ਦੀ ਕੋਈ ਵੀ ਇਨਕਨਵੀਨੀਅੰਸ ਨਹੀਂ ਹੋਏ। ਮੇਰੀ ਇਹੀ ਬੇਨਤੀ ਹੈ ਸਾਰਿਆਂ ਨੂੰ, ਕੱਲ ਵੋਟਿੰਗ ਦੇ ਦਿਨ ਅਸੀਂ ਵੱਧ ਚੜ੍ਹ ਕੇ ਵੋਟਾਂ ਪਾਈਏ।
ਟੋਟਲ ਕਿੰਨੇ ਬੂਥ ਹੈਗੇ ਆ ਔਰ ਐਕਸਪੈਂਡੀਚਰ ਜਿਹੜਾ ਸਾਰਾ ਮੂਵ ਔਨ ਕੀਤਾ ਹੈਗਾ, ਉਹ ਕਿਸ ਹਿਸਾਬ ਨਾਲ?
ਦੇਖੋ, ਜਿਵੇਂ ਮੈਂ ਦੱਸਿਆ ਕਿ 568 ਪੋਲਿੰਗ ਸਟੇਸ਼ਨਸ ਨੇ ਤੇ ਉਹਨਾਂ ਦੇ ਵਿੱਚ ਜਿਹੜੀ ਡਿਪਲੋਇਮੈਂਟ ਹੈ ਉਹ ਕਰ ਦਿੱਤੀ ਗਈ ਹੈ ਤੇ ਉੱਥੇ ਹਰ ਬੂਥ ਦੀ ਪ੍ਰੋਪਰ ਜਿਹੜੀ ਸਿਕਿਉਰਿਟੀ ਹੈ, ਉਹ ਇਨਸ਼ੋਰ ਕੀਤੀ ਜਾ ਰਹੀ ਹੈ। ਉਹਦੇ ਵਿੱਚ ਪੰਜਾਬ ਪੁਲਿਸ ਤੇ ਜਿਹੜੀ ਸੈਂਟਰਲ ਫੋਰਸਿਸ ਨੇ ਉਹ ਵੀ ਡਿਪਲੋਇਡ ਹਨ ਤੇ ਕਿਸੇ ਵੀ ਤਰੀਕੇ ਦਾ ਕੋਈ ਲਾਅ ਐਂਡ ਆਰਡਰ the issue ਨਹੀਂ ਆਏਗਾ, ਕਿਉਂਕਿ ਸਾਡੀ ਜਿਹੜੀ ਫਲਾਈਂਗ ਸਕੁਆਡਸ ਤਾਂ ਲੱਗੀਆਂ ਹੀ ਹੋਈਆਂ, ਉਹਦੇ ਨਾਲ ਨਾਲ ਅਸੀਂ ਪੈਟਰੋਲਿੰਗ ਪਾਰਟੀਆਂ ਪੁਲਿਸ ਦੀ ਬਣਾਈਆਂ ਹਨ, ਜਿਨ੍ਹਾਂ ਦਾ ਕੰਮ ਹੈਗਾ ਉਹ ਜਾ ਜਾ ਕੇ ਚੈਕਿੰਗ ਕਰਨਗੀਆਂ, ਸੋ that ਕਿਸੇ ਵੀ ਤਰ੍ਹਾਂ ਦੀ ਕੋਈ ਲਾਅ ਐਂਡ ਆਰਡਰ the issue ਕਿਤੇ ਵੀ ਬਣ ਨਾ ਸਕੇ।